ਉਹਨੂੰ ਕਹਿੰਦੇ ਚੱਕ ਕੇ ਬਾਹਰ ਕੱਢਤਾ, ਕਹਿੰਦੇ ਸਾਨੂੰ ਸਮਾਂ ਨਹੀਂ ਦਿੱਤਾ ਗਿਆ।
ਦੇਖੋ, ਸਭ ਤੋਂ ਪਹਿਲੇ ਤਾਂ ਮੈਂ ਤੁਹਾਨੂੰ ਦੱਸਣਾ ਚਾਹਣਾ, ਤੁਹਾਡੇ ਮਾਧਿਅਮ ਜਰੀਏ ਦੱਸਣਾ ਚਾਹੁੰਦਾ ਕਿ ਕੱਲ ਜਦੋਂ ਐਲਓਪੀ ਲੀਡਰ ਸਾਹਿਬ ਬੋਲਣ ਲੱਗੇ, ਉਹਨਾਂ ਨੇ ਖੁਦ ਕਿਹਾ ਕਿ ਮੈਨੂੰ ਟਾਈਮ ਦੇ ਦਿਓ, ਸਾਡੇ ਜਿਹੜੇ ਵੀ ਕਾਂਗਰਸੀ ਐਮਐਲਏ ਸਾਹਿਬਾਨ ਨੇ ਬੋਲਣਾ ਹੈ, ਉਹਨਾਂ ਦਾ ਸਮਾਂ ਮੈਨੂੰ ਦੇ ਦਿਓ। ਉਹਨਾਂ ਨੂੰ ਸਮਾਂ ਉਹਨਾਂ ਦਾ ਦੇਤਾ। ਸੋ ਉਹਨਾਂ ਆਪਦਾ ਸਮਾਂ ਵੀ ਲੈ ਗਏ। ਫਿਰ ਅ, ਵੜਿੰਗ ਸਾਹਿਬ ਜਿਵੇਂ ਬੱਚੇ ਜਿੱਦ ਕਰਦੇ ਨੇ ਫਰਸ਼ ਤੇ ਲੇਟਣ ਦਾ, ਮੈਨੂੰ ਵੀ ਸਮਾਂ, ਮੈਨੂੰ ਵੀ ਸਮਾਂ। ਹੁਣ ਸਮਾਂ ਜਿੰਨਾ ਹੈਗਾ ਓਨਾ ਹੀ ਮਿਲਣਾ ਹੈ। ਇਹ ਬੱਚਿਆਂ ਲਈ ਜਿੱਦ ਨਹੀਂ ਕਰਨੀ ਚਾਹੀਦੀ। ਇਹ ਵਿਧਾਨ ਸਭਾ, ਵਿਧਾਨ ਸਭਾ ਦੇ ਅੰਦਰ ਕਾਇਦਾ ਕਾਨੂੰਨ ਹੁੰਦਾ, ਕਾਇਦੇ ਕਾਨੂੰਨ ਦੇ ਤਹਿਤ ਸਮਾਂ ਮਿਲਦਾ ਹੈ। ਕੋਈ ਇਹ ਥੋੜੀ ਆ ਵੀ ਜਿੱਦ ਕਰਨ ਲੱਗ ਗਿਆ ਕੋਈ ਮੈਨੂੰ ਸਮਾਂ ਦੇ ਦਿਓ, ਮੈਂ ਏਦਾਂ ਨਹੀਂ ਹੋਇਆ ਕਰਦਾ। ਸੋ ਜੋ ਸਪੀਕਰ ਸਾਹਿਬ ਦਾ ਕਿਸੇ ਨਾਲ ਪੱਖਪਾਤ ਨਹੀਂ, ਬਿਲਕੁਲ ਜਿਹਦਾ ਜਿੰਨਾ ਸਮਾਂ ਬਣਦਾ ਹੈ, ਉਹਨੂੰ ਉਸੇ ਹਿਸਾਬ ਨਾਲ ਪਹਿਲਾਂ ਕਹਿੰਦੇ ਨੇ ਕਿ ਤੁਹਾਡਾ ਇੰਨਾ ਸਮਾਂ, ਇੰਨਾ ਸਮਾਂ। ਹੋਰ ਸਾਤੋਂ ਕੀ ਭਾਲਦੇ ਨੇ?
ਵੜਿੰਗ ਸਾਹਿਬ ਅਹ, ਕਹਿੰਦੇ ਕਿ ਮੈਂ ਤਾਂ ਅਹ, ਫ- ਸਰਕਾਰ ਦੇ ਹੱਕ 'ਚ ਵੀ ਕੁਝ ਗੱਲਾਂ ਕਰਨੀਆਂ ਸੀ, ਕਹਿੰਦੇ ਮੈਨੂੰ ਕਰਨੀ।
ਕੁਛ ਨਹੀਂ ਕਰਨਾ। ਜਦੋਂ ਇਹਨਾਂ ਦੀ ਸਰਕਾਰ ਸੀ ਉਦੋਂ ਕੁਛ ਕਰ ਨਹੀਂ ਸਕੇ, ਹੁਣ ਕੀ ਇਹਨਾਂ ਨੇ ਹੱਕ 'ਚ ਕਰਨੀ ਹੈ? ਹੁਣ ਇਹਨਾਂ ਦੀ ਕੋਈ ਲੜਾਈ ਆ ਸਭ ਦੀ, ਹਰ ਇੱਕ ਦਾ ਹੈ ਮੇਰੀ ਜਨਾਨੀ ਨੂੰ ਟਿਕਟ ਮਿਲ ਜੇ ਲੋਕ ਸਭਾ ਦੀ, ਮੇਰੀ ਜਨਾਨੀ। ਇਹ ਲੋਕ ਸਭਾ ਦੀ ਟਿਕਟ ਪਿੱਛੇ ਹੁਣ ਨਾ ਅਫਰੇ ਫਿਰਦੇ ਨੇ। ਇਹਨਾਂ ਦਾ ਅਫਰੇਹਵਾ ਨਾ ਸੀਐਮ ਸਾਹਿਬ ਨੇ ਬਹੁਤ ਠੀਕ ਕਰਤਾ। ਰਹਿੰਦਾ ਖੁੰਦਾ ਇਹਨਾਂ ਨੂੰ ਜਿਹੜਾ ਹੈਗਾ ਅੱਜ ਇਹਨਾਂ ਨੂੰ ਦਵਾਂਗੇ, ਉਹ ਉਹ ਦਿਆ ਕਰਦੇ ਨੇ ਚੂਰਨ, ਅੱਜ ਖਵਾਵਾਂਗੇ, ਦੇਖਦੇ ਜਾਓ ਤੁਸੀਂ।
ਉਹ ਉਹ ਕਹਿੰਦੇ ਹਰ ਡਿਪਾਰਟਮੈਂਟ ਦਾ ਹਰ ਡਿਪਾਰਟਮੈਂਟ ਦਾ ਬਜਟ ਘਟਾਤਾ ਮੰਤਰੀ
ਲੇਕਿਨ ਉਹ ਕਹਿੰਦੇ ਜੰਦਰੇ ਲੈ ਕੇ ਆਏ ਸੀ, ਪਰ ਸਾਨੂੰ ਬਹਿਣ ਤੇ ਦਿੰਦੇ ਨਹੀਂ।
ਨਹੀਂ,
ਐਸੇ ਜੰਦਰਿਆਂ ਦਾ
ਸਾਹਿਬ, ਕਹਿੰਦੇ ਹਰ ਡਿਪਾਰਟਮੈਂਟ ਦਾ
ਸੁਣੋ ਸੁਣੋ
ਕੀ ਫਾਇਦਾ?
ਬਜਟ ਘਟਾਤਾ।
ਸੁਣੋ ਸੁਣੋ, ਇੱਕ ਇੱਕ ਕਰਕੇ।
ਉਹਨਾਂ ਨੇ ਜੰਦਰੇ ਲੈ ਕੇ।
ਜਿੰਦਰੇ ਦਾ ਮਤਲਬ ਇਹ ਸੀ ਵੀ ਬਾਹਰ ਨਾ ਨਿਕਲ ਜਾਣ। ਕੱਲ ਜਿੰਦਰੇ ਲਾਏ ਨਹੀਂ, ਉਹ ਭੱਜ ਗਏ, ਨਾਲ ਦੀ ਨਾਲ ਭੱਜ ਗਏ ਨਾ। ਸੋ ਇਹਨਾਂ ਦੇ ਤਾਂ ਸਾ- ਅਸੀਂ ਤਾਂ ਖੁਦ ਪਰੇਸ਼ਾਨ ਆ ਵੀ ਕਿਉਂ ਨਹੀਂ ਅੰਦਰ ਬੈਠਦੇ। ਪੰਜਾਬ ਦੀ ਗੱਲ ਅੰਦਰ ਹੋਵੇ, ਇਹ ਅੰਦਰ ਬੈਠਦੇ ਨਹੀਂ। ਮਾੜਾ ਜਿਹਾ ਦੇਖ ਲਾਂ ਵੀ ਇਹ ਹਜੇ ਮਾੜੇ ਜਿਹੇ ਖੜੇ ਨੇ, ਇੱਕ ਆ ਕੇ ਬਾਹਰ ਕਰਕੇ ਮੀਡੀਆ ਨੂੰ ਸੰਬੋਧਨ, ਉਹ ਜਾ ਕੇ ਰਜਾਈ 'ਚ ਪੈ ਜਾਂਦਾ, ਅਗਲੇ ਦਿਨ ਆਉਂਦਾ। ਸੋ ਕਾਰਨ ਕੀ ਆ? ਇਹਨਾਂ ਨੂੰ ਚਾਹੀਦੀ ਆ ਸ਼ੋਹਰਤ, ਉਹ ਕੀ ਮੀਡੀਆ ਸਾਹਮਣੇ ਆ ਕੇ ਬੋਲਣ, ਮੀਡੀਆ ਇਹਨਾਂ ਨੂੰ ਮਾੜਾ ਮੋਟਾ ਦਿਖਾਈ ਜਾਵੇ। ਇਹਨਾਂ ਨੂੰ ਪੰਜਾਬ ਦੀ ਕਿੱਥੇ ਆ? ਸੱਤ ਸੌ ਛੱਬੀ ਕਿਸਾਨ ਸ਼ਹੀਦ ਹੋਏ ਬਾਰਡਰਾਂ ਤੇ, ਦੱਸੋ ਇਹਨਾਂ ਨੇ ਕਿਹਨੂੰ ਸ਼ਹੀਦ ਉਹ ਦਿੱਤਾ? ਅਹ, ਆਪਣੇ ਦਿੱਤਾ ਹੀ ਕੋਈ ਉਹਨੂੰ, ਕਿਸੇ ਨੂੰ ਆਪਣਾ ਸ਼ਰਧਾਂਜਲੀ ਦਿੱਤੀ ਉਰੇ? ਕਿਸੇ ਨੂੰ ਸ਼ਰਧਾਂਜਲੀ ਨਹੀਂ ਦਿੱਤੀ। ਇਹਨਾਂ ਨੇ ਨੌਕਰੀ ਕਿਸੇ ਨੂੰ ਦਿੱਤੀ? ਸਾਢੇ ਚਾਰ ਸਾਲ ਲੰਘੀਆਂ ਸਰਕਾਰਾਂ ਸੁੱਤੀਆਂ ਪਈਆਂ ਰਹਿੰਦੀਆਂ। ਸਾਢੇ ਚਾਰ ਸਾਲ, ਸਾਢੇ ਚਾਰ ਸਾਲ ਬਾਅਦ ਇਹਨਾਂ ਨੇ ਨੌਕਰੀਆਂ ਦਾ ਨੋਟੀਫਿਕੇਸ਼ਨ ਕਰਨਾ, ਨੋਟੀਫਿਕੇਸ਼ਨ ਕਰਕੇ ਵਿੱਚ ਜੇ ਫਸਾ ਕੇ ਨੌਕਰੀਆਂ ਲੰਘ ਜਾਂਦੇ, ਜੇ ਸਾਨੂੰ ਦੁਬਾਰੇ ਬਣਾਉਂਗੇ ਤਾਂ ਅਸੀਂ ਆ ਕੇ ਤੁਹਾਨੂੰ ਨੌਕਰੀਆਂ ਦੇ ਦਾਂਗੇ, ਨਹੀਂ ਖਤਮ ਕਹਾਣੀ।
ਜੋੜਾ ਸਾਹਿਬ, ਤੁਸੀਂ ਕਹਿੰਦੇ ਕਿ ਫੋਟੋ ਦਾ ਸ਼ੌਂਕ ਹੈ, ਬਾਜਵਾ ਸਾਹਿਬ ਹਰ ਵਾਰੀ ਕਹਿੰਦੇ, ਉਹਨਾਂ ਨੇ ਕੱਲ ਵੀ ਕਿਹਾ, ਉਹ ਆਂਹਦੇ ਸਾਡੇ ਵਾਰੀ ਕੈਮਰਾ ਦੂਰ ਹੋ ਜਾਂਦਾ, ਆਪਦੇ ਵਾਰੀ ਨੇੜੇ ਕਰ ਲੈਂਦੇ, ਉਹਦੇ ਸਾਡਾ ਫੋਟੋ ਵੀ ਨਹੀਂ ਆਉਂਦੀ ਪੂਰੀ।
ਫੋਟੋ ਤਾਂ ਕਹਿੰਦੇ ਤੁਸੀਂ ਦਿਖਾਉਣੇ ਆ।
ਇਹਨੂੰ ਇੱਕ ਗੱਲ ਕਹਿ ਦੋ, ਸਾਰਾ ਪਿੰਡ ਮਰ ਜੇ ਤੈਨੂੰ ਨੰਬਰਦਾਰੀ ਨਹੀਂ ਮਿਲਣੀ। ਇਹਨੂੰ ਸੀਐਮ ਨਹੀਂ ਬਣ ਸਕਦਾ, ਜੋ ਮਰਜ਼ੀ ਹੋ ਜੇ, ਸਮਝ ਲਓ ਗੱਲ। ਇਹ ਤਾਂ ਤੁਸੀਂ ਯਕੀਨ ਮੰਨਿਓ ਆਪੇ ਡੰਡੋ ਡੰਡੀ ਹੋਣ ਵਾਲੇ ਨੇ, ਕਿਉਂਕਿ ਇਹਨਾਂ ਨੂੰ ਇਹ ਆ ਮੇਰੀ ਉਹ ਚ ਇਲੈਕਸ਼ਨ ਹੋਵੇ, ਉਹਨੂੰ ਜਿਹਦੀ ਮਰਜ਼ੀ ਚ ਹੋ ਜੇ, ਪਰ ਇਹਨਾਂ ਦੇ ਕੱਲੇ ਪੱਲੇ ਠੈਂ ਠੈਂ ਗੋਪਾਲ ਹੀ ਪੈਣਾ, ਕੁਛ ਨਹੀਂ ਪੈਣਾ।